ਫੁੱਲਾਂ ਦੇ ਨਾਲ ਇਸ ਨੂੰ ਸਜਾਇਆ ਜਾ ਰਿਹਾ। ਫੁੱਲ ਇੱਥੇ ਪਹੁੰਚ ਚੁੱਕੇ ਨੇ, ਸੇਵਾਦਾਰਾਂ ਦੇ ਵੱਲੋਂ ਜਿਹੜੀ ਸਜਾਵਟ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ।
ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜੋ ਨਗਰ ਕੀਰਤਨ ਸਜਾਇਆ ਜਾਂਦਾ ਹੈ, ਇਹ ਉਹੀ ਬੱਸ ਹੈ ਜੋ ਇੱਥੋਂ ਸਵੇਰੇ ਮਹਾਰਾਜ ਦੇ ਸਰੂਪ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਸ੍ਰੀ ਜੋਤੀ ਸਰੂਪ ਸਾਹਿਬ ਜਾਣਗੇ।
ਇਹ ਜਿਹੜੇ ਫੁੱਲ ਨੇ, ਇਹ ਵੀ ਕਿਸੇ ਖਾਸ ਕਿਸਮ ਦੇ ਫੁੱਲ ਮੰਗਾਏ ਜਾਂਦੇ ਆ ਜਿਹਨੂੰ ਸਜਾਉਣ ਦੇ ਲਈ, ਜਾਂ ਕਿਵੇਂ, ਜਿਹੜੀ ਕਿੰਨੇ ਕਿੰਨੇ ਫੁੱਲਾਂ ਦੇ ਨਾਲ ਸਜਾਵਟ ਹੁੰਦੀ ਹੈ? ਵੱਖੋ ਵੱਖਰੇ ਅਸੀਂ ਦੇਖ ਰਹੇ ਹਾਂ ਕਿ ਇਹ ਵੀ ਸਾਡੇ ਕੋਲ ਇਹ ਫੁੱਲ ਪਏ ਨੇ, ਇੱਧਰ ਗੇਂਦੇ ਦੇ ਫੁੱਲ ਸਾਨੂੰ ਨਜ਼ਰ ਆ ਰਹੇ ਨੇ।
ਫੁੱਲ ਕਾਫੀ ਤਰ੍ਹਾਂ ਦੇ ਆਉਂਦੇ ਨੇ ਜੀ, ਕੋਈ ਵੈਰਾਈਟੀ ਦੇ, ਕੋਈ ਸਾਨੂੰ ਵੀ ਇਹਨਾਂ ਬਾਰੇ ਨਹੀਂ ਨੌਲੇਜ ਹੈ, ਪਰ ਗੇਂਦਾ, ਗੁਲਾਬੀ ਕਾਫੀ ਜ਼ਿਆਦਾ ਫੁੱਲ ਆ ਰਹੇ ਨੇ। ਬਾਹਰੋਂ ਵੀ ਫੁੱਲ ਆਉਂਦੇ ਨੇ ਕੁਛ, ਜੋ ਆਪਣੇ ਇੰਡੀਆ ਦੇ ਫੁੱਲ ਨੇ ਉਹ ਵੀ ਆਉਂਦੇ ਨੇ, ਕੁਛ ਬਾਹਰੋਂ ਐਕਸਪੋਰਟ ਦੇ ਵੀ ਫੁੱਲ ਆਉਂਦੇ ਨੇ ਉਰੇ।
ਇਹ ਫੁੱਲ ਦਿਖਾ ਦਿਓ, ਇਹਦੇ ਵਿੱਚ ਕੁਝ ਇੰਡੀਅਨ ਫੁੱਲ ਵੀ ਨੇ, ਕੁਝ ਵਿਦੇਸ਼ੀ ਫੁੱਲ ਵੀ ਮੰਗਾਏ ਜਾਂਦੇ ਨੇ। ਜਿਵੇਂ ਜਦੋਂ ਦਰਬਾਰ ਸਾਹਿਬ ਦੇ ਅੰਦਰ ਸਜਾਵਟ ਹੁੰਦੀ ਹੈ ਤਾਂ ਉਦੋਂ ਵੀ ਇਸੇ ਤਰੀਕੇ ਦੇ ਨਾਲ ਫੁੱਲਾਂ ਨੂੰ ਮੰਗਵਾਇਆ ਜਾਂਦਾ। ਵਿਦੇਸ਼ੀ ਫੁੱਲ ਵੀ ਇਹਦੇ ਵਿੱਚ ਬਾਹਰੋਂ ਵੀ ਮੰਗਵਾਏ ਜਾਂਦੇ,
हाँ जी, हाँ जी, सारे बाहर ही आए हुए हैं, गेंदा सिर्फ लोकल ही है।
ਬਹੁਤ ਮਤਲਬ ਇਹ ਦਿਨ ਸਾਨੂੰ ਅਸੀਂ ਸਾਲ ਪੂਰੇ ਉਡੀਕ ਕਰਦੇ ਹਾਂ ਸਾਲ ਦੀ ਕਿ ਸਾਨੂੰ ਇਹ ਸੇਵਾ ਸਾਨੂੰ ਮਿਲੇ।
ਤਾਜ਼ੇ ਫੁੱਲ ਹੁੰਦੇ ਆ ਜੀ।
ਸਾਰਾ ਤਾਜ਼ਾ ਫਲਾਵਰ, ਤਾਜ਼ਾ ਤਾਜ਼ਾ, ਕੋਈ ਆਰਟੀਫਿਸ਼ਲ ਫਲਾਵਰ ਨਹੀਂ ਜੀ, ਸਾਰਾ ਤਾਜ਼ਾ ਫੁੱਲ ਲੱਗਿਆ। ਤੁਸੀਂ ਅੱਗੇ ਦੇਖ ਸਕਦੇ ਹੋ ਜੀ।
ਟੋਡਰਮਲ ਜੀ ਹੋਰੇ ਤੇ ਮੋਤੀ ਰਾਮ ਮਹਿਰਾ ਜੀ ਆਪਣੇ ਨਾਲ ਜਿਹੜਾ ਆਪਣੇ ਮੋਢਿਆਂ ਦੇ ਉੱਤੇ ਕਹਿੰਦੇ ਉਹਨਾਂ ਦੇਹਾਂ ਨੂੰ ਚੱਕ ਕੇ ਲੈ ਕੇ ਗਏ ਸੀ ਜੋਤੀ ਸਰੂਪ ਸਾਹਿਬ ਤੱਕ, ਤੇ ਸੰਗਤਾਂ ਉਸ ਪਲ ਨੂੰ ਯਾਦ ਕਰਦੀਆਂ ਵਿਰਾਗ ਦੇ ਵਿੱਚ ਵੀ ਆ ਜਾਂਦੀਆਂ ਨੇ। ਕਿੰਨੇ ਕੁ ਵਿਰਾਗਮਈ ਪਲ ਹੁੰਦੇ ਆ ਇਹ ਤੁਹਾਡੇ ਲਈ ਵੀ, ਇੱਕ ਆਮ ਸਿੱਖ ਦੇ ਲਈ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਮਹਾਨ ਪਾਵਨ ਧਰਤੀ ਦੇ ਉੱਤੇ ਜਿੱਥੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, 2 ਦਿਨ ਦੀ ਸਭਾ ਚੱਲਦੀ ਆ ਤੇ ਉਸ ਤੋਂ ਬਾਅਦ ਨਗਰ ਕੀਰਤਨ ਸਜਾਏ ਜਾਂਦੇ ਨੇ। ਤਾਂ ਜਿਸ ਪਾਲਕੀ ਸਾਹਿਬ ਦੇ ਅੰਦਰ, ਜਿਹੜੀ ਸਵਾਰੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਕਰਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਲਿਜਾਇਆ ਜਾਂਦਾ, ਨਗਰ ਕੀਰਤਨ ਸਜਾਇਆ ਜਾਂਦਾਗਾ, ਉਸ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਉਸ ਵੈਨ ਦੇ ਦਰਸ਼ਨ ਕਰਾਵਾਂਗੇ ਜਿਸ ਦੀ ਸਜਾਵਟ ਹੋ ਰਹੀ ਆ। ਫੁੱਲਾਂ ਦੇ ਨਾਲ ਇਸ ਨੂੰ ਸਜਾਇਆ ਜਾ ਰਿਹਾ। ਫੁੱਲ ਇੱਥੇ ਪਹੁੰਚ ਚੁੱਕੇ ਨੇ, ਸੇਵਾਦਾਰਾਂ ਦੇ ਵੱਲੋਂ ਜਿਹੜੀ ਸਜਾਵਟ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਸਵੇਰੇ ਜਲਦੀ ਜਿਹੜਾ ਤਕਰੀਬਨ 7 ਵਜੇ ਜਿਹੜਾ ਇਹ ਨਗਰ ਕੀਰਤਨ ਦੀ ਆਰੰਭਤਾ ਹੋ ਜਾਂਦੀ ਹੈ ਤੇ ਨਗਰ ਕੀਰਤਨ ਹੌਲੀ ਹੌਲੀ ਚੱਲਦਾ ਹੋਇਆ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀਆਂ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਇਹ ਨਗਰ ਕੀਰਤਨ ਸਾਹਿਬਜ਼ਾਦਿਆਂ ਦੀ ਯਾਦ ਦੇ ਅੰਦਰ, ਕਿਉਂਕਿ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਅੰਦਰ ਚਿਣ ਦਿੱਤਾ ਗਿਆ ਸੀਗਾ ਅਤੇ ਉਸ ਤੋਂ ਬਾਅਦ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਨੂੰ ਇਸ ਸਥਾਨ ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਾਲੀ ਸਥਾਨ ਦੇ ਉੱਤੇ ਲਿਜਾਇਆ ਗਿਆ, ਜਿਸ ਸਥਾਨ ਨੂੰ ਦੀਵਾਨ ਟੋਡਰਮਲ ਦੇ ਵੱਲੋਂ ਉਹ ਥਾਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਸੂਬਾ ਸਰਹੰਦ ਦੇ ਕੋਲੋਂ ਖਰੀਦੀ ਗਈ ਅਤੇ ਉਸ ਥਾਂ ਦੇ ਉੱਤੇ ਜਿਹੜਾ ਫਿਰ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ। ਤਾਂ ਸਜਾਵਟ ਦੇਖ ਸਕਦੇ ਹੋ, ਸਿੰਘਾਂ ਦੇ ਵੱਲੋਂ, ਵੀਰਾਂ ਦੇ ਵੱਲੋਂ ਸਜਾਵਟ ਜਿਹੜੀ ਇਸ ਵੈਨ ਦੀ ਬੱਸ ਦੀ ਕੀਤੀ ਜਾ ਰਹੀ ਹੈ। ਇਸ ਦੇ ਅੰਦਰ ਪਾਲਕੀ ਸਾਹਿਬ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਅਤੇ ਇਸ ਦੇ ਨਾਲ ਨਾਲ ਸੰਗਤਾਂ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਚੱਲਦੀਆਂ ਨੇ ਅਤੇ ਇਹ ਨਗਰ ਕੀਰਤਨ ਇੱਥੋਂ ਸ਼ੁਰੂਆਤ ਹੋ ਕੇ ਦਰਸ਼ਨੀ ਡਿਉਢੀ ਤੋਂ ਬਾਹਰ ਅਸੀਂ ਖੜੇ ਹੋਏ ਹਾਂ, ਇਸੇ ਥਾਂ ਤੋਂ ਇਹ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਆ ਅਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਜਾਂਦਾ, ਜੋ ਕਿ ਮਹਿਜ ਇੱਥੋਂ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਅਤੇ ਉੱਥੇ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ। ਤਾਂ ਨਗਰ ਕੀਰਤਨ ਦੇ ਅੰਦਰ ਸ਼ਾਮਲ ਹੋਈਆਂ ਸੰਗਤਾਂ ਵਿਰਾਗ ਦੇ ਵਿੱਚ ਵੀ ਆਉਂਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਕੋਈ ਸਾਡੇ ਜੀਅ ਤੁਰ ਜਾਵੇ, ਜਦੋਂ ਅਸੀਂ ਉਸ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਉਸ ਨੂੰ ਘਰ ਤੋਂ ਲੈ ਕੇ ਜਾਂਦੇ ਹਾਂ, ਕੋਈ ਯਾਤਰਾ ਜਿਵੇਂ ਕੱਢੀ ਜਾਂਦੀ ਆ, ਉਸ ਸਮੇਂ ਮਨ ਭਰਦਾ ਗਾ, ਵਿਰਾਗ ਆਉਂਦਾ, ਉਸੇ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਦੀ ਯਾਦ ਅੰਦਰ ਧੰਨ ਮਾਤਾ ਗੁਜਰ ਕੌਰ ਨੂੰ ਯਾਦ ਕਰਦੇ ਹਾਂ, ਸੰਗਤਾਂ ਕਈ ਵਾਰ ਵਿਰਾਗ ਦੇ ਵਿੱਚ ਵੀ ਆ ਜਾਂਦੀਆਂ ਨੇ। ਪਰ ਅਕਾਲ ਪੁਰਖ ਵਾਹਿਗੁਰੂ ਦੀ ਚੜ੍ਹਦੀ ਕਲਾ ਇੰਨੀ ਹੁੰਦੀ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਹਮੇਸ਼ਾ ਸਿੰਘ ਨੂੰ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਸੰਦੇਸ਼ ਪ੍ਰਤੀਕ ਦਿੱਤਾ। ਤੇ ਇਹ ਫੁੱਲ ਦਿਖਾ ਦਿਓ, ਇਸ ਜਿਹੜੇ ਹਾਥੀ ਦੇ ਅੰਦਰ ਜਿਹੜੇ ਫੁੱਲ ਲਿਆਂਦੇ ਗਏ ਨੇ, ਉਹ ਦੇਖ ਸਕਦੇ ਹੋ ਕਿ ਫੁੱਲ ਦੀਆਂ ਗੱਠੜੀਆਂ ਖੋਲੀਆਂ ਜਾ ਰਹੀਆਂ ਨੇ। ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਹਨਾਂ ਫੁੱਲਾਂ ਦੀਆਂ, ਭਾਰੀ ਫੁੱਲਾਂ ਦੇ ਨਾਲ ਜਿਹੜਾ ਇਸ ਨੂੰ ਸਜਾਇਆ ਜਾਵੇਗਾ, ਉਹ ਦੇਖ ਸਕਦੇ ਹੋ ਕਿ ਤਸਵੀਰਾਂ ਕੈਮਰੇ ਦੀ ਨਜ਼ਰ ਦੇ ਰਾਹੀਂ ਤਮਾਮ ਇਹ ਫੁੱਲ ਨੇ ਜਿਹੜੇ ਇਹ ਪੂਰੀ ਬੱਸ ਦੇ ਉੱਤੇ ਲੱਗਣਗੇ। ਇਸ ਪੂਰੀ ਬੱਸ ਨੂੰ ਜਿਹੜਾ ਚਾਰੇ ਪਾਸਿਓਂ ਜਿਹੜਾ ਇਸ ਨੂੰ ਕਵਰ ਕੀਤਾ ਜਾਵੇਗਾ, ਫੁੱਲਾਂ ਦੇ ਨਾਲ ਸਜਾਇਆ ਜਾਵੇਗਾ ਤੇ ਸੇਵਾਦਾਰਾਂ ਦੇ ਵੱਲੋਂ ਇਸ ਦੀ ਸਜਾਵਟ ਸ਼ੁਰੂ ਕਰ ਦਿੱਤੀ ਗਈ ਆ। ਕੱਲ ਸਵੇਰੇ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ, ਉਸ ਤੋਂ ਪਹਿਲਾਂ ਜਿਹੜੀ ਇਹ ਸਜਾਵਟ ਕੀਤੀ ਗਈ ਆ। ਸਭ ਤੋਂ ਪਹਿਲਾਂ ਇਸ ਦੇ ਜਿਹੜੀ ਇਹ ਪੂਰੀ ਬੱਸ ਹੁੰਦੀ ਹੈ, ਇਸ ਨੂੰ ਸਾਫ਼ ਕੀਤਾ ਜਾਂਦਾ ਬਿਲਕੁਲ, ਜਿਸ ਤਰੀਕੇ ਦੇ ਨਾਲ ਆਪਾਂ ਘਰਾਂ ਦੇ ਵਿੱਚ ਜਦੋਂ ਅਖੰਡ ਪਾਠ ਸਾਹਿਬ ਜਾਂ ਕੋਈ ਵੀ ਪਾਠ ਦਾ ਪ੍ਰਕਾਸ਼ ਕਰਾਉਣਾ ਹੁੰਦਾ ਤਾਂ ਉਸ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਸੁਸ਼ੋਭਿਤ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਕਿਸੇ ਚੀਜ਼ ਨੂੰ ਸਾਫ਼ ਸੁਥਰਾ ਕਰਦੇ ਆ, ਸਫਾਈ ਕਰਦੇ ਆ, ਉਸੇ ਤਰੀਕੇ ਦੇ ਨਾਲ ਇਸ ਬੱਸ ਦੀ ਵੀ ਸਾਫ਼ ਸੁਥਰੀ ਕਰਕੇ, ਇਸ ਨੂੰ ਧੋ ਕੇ, ਵਾਸ਼ਿੰਗ ਕਰਕੇ ਅਤੇ ਉਸ ਤੋਂ ਬਾਅਦ ਇਸ ਨੂੰ ਫੁੱਲਾਂ ਦੇ ਨਾਲ ਇਸ ਦੀ ਸਜਾਵਟ ਕੀਤੀ ਜਾਂਦੀ ਆ। ਤਾਂ ਇਹ ਦੇਖ ਸਕਦੇ ਹੋ ਕਿ ਨਾਲ ਨਾਲ ਜਿਹੜਾ ਸਜਾਵਟ ਦਾ ਕੰਮ ਚੱਲ ਰਿਹਾ, ਇੱਧਰ ਵੀਰਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਜਿਹੜੇ ਕੁਝ ਸਿੰਘ ਵੀਰ ਲੱਗੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਬੱਸ ਦੇ ਉੱਪਰ ਚੜ੍ਹ ਕੇ ਜਿਹੜੀ ਇਸ ਦੀ ਸਜਾਵਟ ਕੀਤੀ ਜਾ ਰਹੀ ਆ। ਤਾਂ ਇਹ ਇਸ ਬੱਸ ਦੇ ਅੰਦਰ, ਇਸ ਵੈਨ ਦੇ ਅੰਦਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਪਾਲਕੀ ਸਾਹਿਬ ਜਿਹੜਾ ਇੱਥੋਂ ਲਿਜਾਇਆ ਜਾਂਦਾ ਹੈਗਾ, ਇਸ ਥਾਂ ਤੋਂ ਆਰੰਭਤਾ ਹੁੰਦੀ ਹੈ। ਬਾਕੀ ਅਸੀਂ ਇੱਥੇ ਵੀਰ ਨੇ, ਇਹਨਾਂ ਤੋਂ ਜਾਣਕਾਰੀ ਲਵਾਂਗੇ। ਵੀਰ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ ਜੀ, ਜਿਹੜੀ ਤੁਸੀਂ ਸਜਾਵਟ ਕਰ ਰਹੇ ਹੋ ਇਸ ਵੈਨ ਦੀ, ਇਹ ਉਹੀ ਵੈਨ ਆ ਜੀ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਕਰਕੇ ਅਤੇ ਉਸ ਤੋਂ ਬਾਅਦ ਉੱਥੋਂ ਜੋਤੀ ਸਰੂਪ ਸਾਹਿਬ ਤੱਕ ਲਿਜਾਇਆ ਜਾਂਦਾ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋ ਨਗਰ ਕੀਰਤਨ ਸਜਾਇਆ ਜਾਂਦਾ ਹੈ, ਇਹ ਉਹੀ ਬੱਸ ਹੈ ਜੋ ਇੱਥੋਂ ਸਵੇਰੇ ਮਹਾਰਾਜ ਦੇ ਸਰੂਪ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਸ਼੍ਰੀ ਜੋਤੀ ਸਰੂਪ ਸਾਹਿਬ ਜਾਣਗੇ।
ਅੱਛਾ, ਇਹ ਜਿਹੜੇ ਫੁੱਲ ਨੇ ਇਹ ਵੀ ਕਿਸੇ ਖਾਸ ਕਿਸਮ ਦੇ ਫੁੱਲ ਮੰਗਾਏ ਜਾਂਦੇ ਆ ਜੀ ਇਹਨੂੰ ਸਜਾਉਣ ਦੇ ਲਈ ਜਾਂ ਕਿਵੇਂ? ਜਿਹੜੀ ਕਿੰਨੇ ਕਿੰਨੇ ਫੁੱਲਾਂ ਦੇ ਨਾਲ ਸਜਾਵਟ ਹੁੰਦੀ ਹੈ? ਵੱਖੋ ਵੱਖਰੇ ਅਸੀਂ ਦੇਖ ਰਹੇ ਹਾਂ ਕਿ ਇਹ ਵੀ ਸਾਡੇ ਕੋਲ ਇਹ ਫੁੱਲ ਪਏ ਨੇ, ਇੱਧਰ ਗੇਂਦੇ ਦੇ ਫੁੱਲ ਸਾਨੂੰ ਨਜ਼ਰ ਆ ਰਹੇ ਨੇ।
ਫੁੱਲ ਕਾਫੀ ਤਰ੍ਹਾਂ ਦੇ ਆਉਂਦੇ ਨੇ ਜੀ, ਕੋਈ ਵੈਰਾਈਟੀ ਦੇ, ਕੋਈ ਸਾਨੂੰ ਵੀ ਇਹਨਾਂ ਬਾਰੇ ਨਹੀਂ ਨੌਲੇਜ ਹੈ, ਪਰ ਗੇਂਦਾ, ਗੁਜਾਫਰੀ ਕਾਫੀ ਜ਼ਿਆਦਾ ਫੁੱਲ ਆ ਰਹੇ ਨੇ। ਬਾਹਰੋਂ ਵੀ ਫੁੱਲ ਆਉਂਦੇ ਨੇ ਕੁਛ, ਜੋ ਆਪਣੇ ਇੰਡੀਆ ਦੇ ਫੁੱਲ ਦੇ ਉਹ ਵੀ ਆਉਂਦੇ ਨੇ, ਕੁਛ ਬਾਹਰੋਂ ਐਕਸਪੋਰਟ ਦੇ ਵੀ ਫੁੱਲ ਆਉਂਦੇ ਨੇ ਉਰੇ ਜੀ।
ਇਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤਾ ਜਾਂਦਾ ਜਾਂ ਸੰਗਤਾਂ ਇਹਦੀ ਸੇਵਾ ਕਰਦੀਆਂ ਨੇ?
ਸਾਰੇ ਸਹਿਯੋਗ ਬਰਾਬਰ ਹੁੰਦਾ ਸਾਰਿਆਂ ਦਾ ਜੀ, ਸ਼੍ਰੋਮਣੀ ਕਮੇਟੀ ਦਾ ਵੀ, ਆਮ ਜੋ ਇੱਥੇ ਸੇਵਾਦਾਰ ਨੇ ਸਾਰਿਆਂ ਦਾ ਸਹਿਯੋਗ ਨਾਲ ਹੀ ਪਾਲਕੀ ਸਾਹਿਬ ਸਜਾਈ ਜਾਂਦੀ ਹੈ।
ਜੀ ਬਿਲਕੁਲ, ਆ ਦੇਖੋ ਤੁਸੀਂ ਇਹ ਫੁੱਲ ਦਿਖਾ ਦਿਓ, ਇਹਦੇ ਵਿੱਚ ਕੁਝ ਇੰਡੀਅਨ ਫੁੱਲ ਵੀ ਨੇ, ਕੁਝ ਵਿਦੇਸ਼ੀ ਫੁੱਲ ਵੀ ਮੰਗਾਏ ਜਾਂਦੇ ਨੇ। ਜਿਵੇਂ ਜਦੋਂ ਦਰਬਾਰ ਸਾਹਿਬ ਦੇ ਅੰਦਰ ਸਜਾਵਟ ਹੁੰਦੀ ਹੈ ਤਾਂ ਉਦੋਂ ਵੀ ਇਸੇ ਤਰੀਕੇ ਦੇ ਨਾਲ ਫੁੱਲਾਂ ਨੂੰ ਮੰਗਵਾਇਆ ਜਾਂਦਾ, ਤਾਂ ਉਸੇ ਤਰੀਕੇ ਦੇ ਨਾਲ ਜਿਹੜੇ ਇੱਥੇ ਫੁੱਲ ਆਏ ਹੋਏ ਨੇ। ਬਾਕੀ ਆਪਾਂ ਇਹਨਾਂ ਵੀਰਾਂ ਤੋਂ ਗੱਲਬਾਤ ਕਰਕੇ ਇਹਨਾਂ ਤੋਂ ਜਾਣਕਾਰੀ ਲਵਾਂਗੇ। ਵੀਰ, ਕਿਹੜੇ ਕਿਹੜੇ ਫੁੱਲ ਇੱਥੇ ਇਹਨੂੰ ਪਾਲਕੀ ਸਾਹਿਬ ਨੂੰ ਸਜਾਉਣ ਦੇ ਵਿੱਚ ਲੱਗ ਰਹੇ ਨੇ? ਕੋਈ ਤੁਹਾਨੂੰ ਜਾਣਕਾਰੀ ਹੈ ਤਾਂ ਸਾਨੂੰ ਦਿਓਗੇ ਜ਼ਰੂਰ।
ये जी लिली है, गेंदा है, गुलाब, ऑर्किड, सब इम्पोर्टेड फूल लगेंगे।
ਅੱਛਾ, ਵਿਦੇਸ਼ੀ ਫੁੱਲ ਵੀ ਇਹਦੇ ਵਿੱਚ ਬਾਹਰੋਂ ਵੀ ਮੰਗਵਾਏ ਜਾਂਦੇ?
हाँ जी, हाँ जी, सारे बाहर ही आए हुए हैं, गेंदा सिर्फ लोकल ही है।
ਅੱਛਾ, ਗੇਂਦਾ ਇਕੱਲਾ ਇੱਥੋਂ ਦਾ, ਬਾਕੀ ਸਾਰੇ ਬਾਹਰ ਦੇ ਆ। ਜਿਵੇਂ ਇਹ ਜਿਹੜਾ ਫੁੱਲ ਆ ਤੁਹਾਡੇ ਕੋਲ ਪਿਆ ਹੈਗਾ, ਇਹ ਬਾਹਰ ਦਾ ਫੁੱਲ ਹੈ ਜੀ?
हाँ जी। हाँ जी, हाँ जी।
ਅੱਛਾ, ਕੀ ਨਾਮ ਕੀ ਹੈ ਇਹਦਾ?
लिली।
ਇਹਦਾ ਲਿਲੀ ਨਾਮ ਆ। ਤੇ ਉਹ ਜਿਹੜਾ ਵਾਈਟ ਵਾਲਾ ਹੈਗਾ?
ये सेम है, लिली वो भी है।
ਸੇਮ ਹੀ ਹੈ। ਤਾਂ ਇਹ ਦੇਖ ਸਕਦੇ ਹੋ, ਇਹ ਇਸ ਤਰੀਕੇ ਦੇ ਨਾਲ ਇਹ ਫੁੱਲਾਂ ਦੇ ਨਾਲ। ਅੱਛਾ, ਇਹ ਵੀਰ ਹੋਰੇ, ਵੀਰ ਤੁਸੀਂ ਦਿਓ ਸਾਨੂੰ ਜਾਣਕਾਰੀ ਦਿਓ ਇਹਨਾਂ ਫੁੱਲਾਂ ਬਾਰੇ, ਜੇ ਤੁਹਾਨੂੰ ਪਤਾ ਹਨਾ ਤਾਂ ਸੰਗਤ ਨੂੰ ਇਹ ਚੀਜ਼।
ਹਾਂਜੀ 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 ਬਾਬਾ ਜੀ, ਇਹ ਕਈ ਕਿਸਮ ਦੇ ਫੁੱਲ ਆਏ ਆ ਜੀ।
ਇਹ ਕਿਹੜੇ ਕਿਹੜੇ ਫੁੱਲਾਂ ਦੇ ਨਾਲ ਸਜਾਵਟ ਹੁੰਦੀ ਹੈ?
ਕੋਈ ਆਪਣੇ ਇੰਡੀਅਨ ਵੀ ਹੈਗੇ ਜੀ, ਬਾਹਰੋਂ ਬਾਹਰੋਂ ਵੀ ਬਹੁਤ ਐਕਸਪੋਰਟ ਹੋਇਆ ਮਾਲ ਐਕਸ ਕੀ ਬਹੁਤ। ਮਤਲਬ ਮਹਾਰਾਜ ਦਾ ਅਸੀਂ ਵਧੀਆ ਤੋਂ ਵਧੀਆ ਫਲਾਵਰ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਮਤਲਬ ਇਹ ਦਿਨ ਸਾਨੂੰ ਅਸੀਂ ਸਾਲ ਪੂਰੇ ਉਡੀਕ ਕਰਦੇ ਹਾਂ ਸਾਲ ਦੀ ਕਿ ਸਾਨੂੰ ਇਹ ਸੇਵਾ ਸਾਨੂੰ ਮਿਲੇ।
ਅੱਛਾ, ਇਹ ਤੁਸੀਂ ਸੇਵਾ ਆਪ ਲਈ ਹੈ ਜੀ, ਸ਼੍ਰੋਮਣੀ ਕਮੇਟੀ ਤੋਂ ਸੇਵਾ ਲਈ ਹੈ ਜੀ, ਫਿਰ ਇਹ ਵੀ ਅਸੀਂ ਸੇਵਾ ਕਰਨੀ ਹੈ ਜੀ?
ਇਹ ਹਾਂ ਹਾਂਜੀ, ਇਹ ਸਾਲ ਹਰ ਸਾਲ ਸਾਨੂੰ ਸਾਡੇ ਅਸੀਂ ਵੀ ਆ, ਸਾਡੇ ਪਟਿਆਲੇ ਸੰਗਤ ਸਾਨੂੰ ਹੈਗੇ ਆ, ਕੋਈ ਸਾਡੇ ਵੀਰ ਜੀ ਮੰਡੀ ਗੋਬਿੰਦਗੜ੍ਹ ਦੇ ਹੈਗੇ ਆ, ਅਸੀਂ ਰਲ ਕੇ ਸੇਵਾ ਕਰਦੇ ਹਾਂ ਜੀ ਸਾਰੇ।
ਜੀ। ਅੱਛਾ ਵੀਰ, ਜਦੋਂ ਪਾਲਕੀ ਸਾਹਿਬ ਸਜਾਈ ਜਾਂਦੀ ਆ ਤੇ ਇਹਦੇ ਵਿੱਚ ਹੁਣ ਤਾਂ ਚਲੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਪਰ ਕਿਸੇ ਸਮੇਂ ਇਸ ਤੋਂ ਨੀਹਾਂ ਦੇ ਵਿੱਚ ਜਦੋਂ ਚਿਣਿਆ ਗਿਆ ਸੀਗਾ ਤਾਂ ਦੀਵਾਨ ਟੋਡਰਮਲ ਜੀ ਹੋਰੇ ਤੇ ਮੋਤੀ ਰਾਮ ਮਹਿਰਾ ਜੀ ਆਪਣੇ ਨਾਲ ਜਿਹੜਾ ਆਪਣੇ ਮੋਢਿਆਂ ਦੇ ਉੱਤੇ ਕਹਿੰਦੇ ਉਹਨਾਂ ਦੇਹਾਂ ਨੂੰ ਚੱਕ ਕੇ ਲੈ ਕੇ ਗਏ ਸੀ ਜੋਤੀ ਸਰੂਪ ਸਾਹਿਬ ਤੱਕ, ਤੇ ਸੰਗਤਾਂ ਉਸ ਪਲ ਨੂੰ ਯਾਦ ਕਰਦੀਆਂ ਵਿਰਾਗ ਦੇ ਵਿੱਚ ਵੀ ਆ ਜਾਂਦੀਆਂ ਨੇ। ਕਿੰਨੇ ਕੁ ਵਿਰਾਗਮਈ ਪਲ ਹੁੰਦੇ ਆ ਇਹ ਤੁਹਾਡੇ ਲਈ ਵੀ, ਇੱਕ ਆਮ ਸਿੱਖ ਦੇ ਲਈ ਵੀ?
ਇਸਦੇ ਮਤਲਬ ਇਹਦਾ ਕੋਈ ਸ਼ਬਦ ਨਹੀਂ ਹੈਗਾ। ਸੰਗਤਾਂ ਬਹੁਤ ਵਿਰਾਗ 'ਚ ਪਹੁੰਚਦੀਆਂ ਉਰੇ, ਔਰ ਅਸੀਂ ਵੀ ਬਹੁਤ ਧੰਨਭਾਗੀ ਸਮਝਦੇ ਹਾਂ, ਅਸੀਂ ਬਹੁਤ ਜ਼ਿਆਦਾ ਧੰਨਭਾਗੀ ਹਾਂ ਵੀ ਇਸ ਦਿਨ ਅਸੀਂ ਉਰੇ ਮਹਾਰਾਜ ਹਾਜ਼ਰੀ ਭਰ ਰਹੇ ਹਾਂ। ਔਰ ਸੰਗਤਾਂ ਨੂੰ ਹਰ ਸਾਲ ਉਡੀਕ ਹੁੰਦੀ ਹੈ, ਸਭ ਤੋਂ ਵੱਡੀ ਗੱਲ ਸਾਨੂੰ ਸੇਵਾ ਦੀ ਉਡੀਕ ਹੁੰਦੀ ਹੈ ਸਾਰਾ ਸਾਲ ਵੀ ਸਾਨੂੰ ਕਦੋਂ ਫੋਨ ਆਏਗਾ ਤੇ ਸੇਵਾ 'ਤੇ ਪਹੁੰਚਣਾ ਅਸੀਂ।
ਸਾਨੂੰ ਸੇਵਾ ਮਿਲੀ ਹੈ।
ਬਾਕੀ ਉਹ ਤਾਂ ਕਹਿਣ ਯੋਗ ਹੈ ਹੀ ਨਹੀਂ ਕਿਸੇ ਦਾ ਵੀ ਕੁਛ ਵੀ, ਮਤਲਬ ਸੰਗਤ ਦੇ ਅੰਦਰੋਂ ਦੀ ਕਿਹੜੀ ਭਾਵਨਾ ਕਿੱਥੋਂ ਜਾਗ ਜੇ, ਕੁਛ ਨਹੀਂ ਕਹਿ ਸਕਦੇ ਜੀ ਇਸ ਬਾਰੇ।
ਅੱਛਾ ਬਾਈ ਜੀ, ਵੈਸੇ ਤਾਂ ਕਹਿੰਦੇ ਸੇਵਾ ਦਾ ਮੁੱਲ ਨਹੀਂ ਹੁੰਦਾ ਕੋਈ, ਮੁੱਲ ਨਾ ਤਾਂ ਕਹਿੰਦੇ ਪੁੱਛਣਾ ਚਾਹੀਦਾ ਨਾ ਦੱਸਣਾ ਚਾਹੀਦਾ, ਪਰ ਫਿਰ ਵੀ ਚਲੋ ਸਾਡਾ ਫਰਜ਼ ਆ, ਅਸੀਂ ਪੁੱਛਣਾ ਚਾਹੁੰਦੇ ਆ ਵੀ ਕਿੰਨੀ ਕੁ ਜਿਹੜੇ ਇਹ ਮਹਿੰਗੇ ਫੁੱਲ ਇਸ ਪਾਲਕੀ ਸਾਹਿਬ ਦੇ ਉੱਤੇ ਵਰਤੇ ਜਾਂਦੇ ਨੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਕੋਈ ਅਸੀਂ ਇਹ ਨਹੀਂ ਸੋਚਦੇ ਜੀ ਕਿ ਉਹ ਇਹ ਫੁੱਲ ਕਿੰਨੇ ਦਾ ਹੈ ਜਾਂ ਉਹ ਇਹ ਕਿੰਨੇ ਦਾ ਹੈ। ਮਹਿੰਗੇ ਦਾ ਮਹਿੰਗਾ ਫੁੱਲ ਅਸੀਂ ਮਹਾਰਾਜ ਦੇ
ਬਸ ਜੋ ਹੈ ਮਹਾਰਾਜ, ਜੋ ਵੀ ਹੈ ਮਹਾਰਾਜ ਸੇਵਾ ਆਪ ਲੈਂਦੇ ਜੀ।
ਇਹ ਸਾਰੇ ਤਾਜ਼ੇ ਫੁੱਲ ਹੁੰਦੇ ਆ ਜੀ?
ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਾਰਾ ਤਾਜ਼ਾ ਫਲਾਵਰ, ਤਾਜ਼ਾ ਤਾਜ਼ਾ, ਕੋਈ ਆਰਟੀਫਿਸ਼ਲ ਫਲਾਵਰ ਨਹੀਂ ਜੀ, ਸਾਰਾ ਤਾਜ਼ਾ ਫੁੱਲ ਲੱਗਿਆ। ਤੁਸੀਂ ਅੱਗੇ ਦੇਖ ਸਕਦੇ ਹੋ ਜੀ, ਸ਼ੁਰੂਆਤ ਹੋ ਗਈ ਹੈ ਜੀ।
ਅੱਛਾ ਆਜੋ ਜੀ, ਇੱਕ ਨਾ ਹੋਰ ਦੱਸੋ, ਜਿਵੇਂ ਹੁਣ ਕਿਹਾ ਜਾਂਦਾ ਕਹਿੰਦੇ ਫੁੱਲ ਮੁਰਝਾ ਜਾਂਦੇ ਆ ਛੇਤੀ ਪਾਣੀ ਤੋਂ ਬਿਨਾਂ, ਹੁਣ ਜਿਵੇਂ ਅੱਜ ਸਜਾਵਟ ਹੋ ਰਹੀ ਹੈ, ਸ਼ਾਮ ਦਾ ਵੇਲਾ ਗਾ ਹਨਾ, ਤਾਂ ਸਵੇਰੇ ਅੰਮ੍ਰਿਤ ਵੇਲੇ ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਕੱਢਿਆ ਜਾਣਾਗਾ, ਉਦੋਂ ਪਹਿਲਾਂ 10-12 ਘੰਟੇ ਦਾ ਗੈਪ ਵਿੱਚ ਹੈਗਾ ਗਾ।
ਨਹੀਂ, ਇਹ ਫੁੱਲ ਖਰਾਬ ਹੋਣਾ ਦਾ ਫੁੱਲ ਨਹੀਂ ਹੈ ਜੀ। ਆਹ ਜਿਹੜੀ ਆਹ ਤੁਸੀਂ ਦੇਖ ਰਹੇ ਹੋ, ਫੋਮ ਦੀ ਦੇਖ ਰਹੇ ਹੋ, ਇਹਦੇ ਅੰਦਰ ਪਾਣੀ ਹੁੰਦਾ ਜੀ।
ਠੀਕ ਹੈ, ਠੀਕ ਹੈ।
ਇਹ ਫੁੱਲਾਂ ਨੂੰ ਬਿਲਕੁਲ ਤਾਜ਼ਾ ਰੱਖਦਾ ਹੈ। ਇਹਨੂੰ ਤੁਸੀਂ 2 ਦਿਨ ਤੱਕ, 3 ਦਿਨ ਤੱਕ ਬਿਲਕੁਲ ਸਹੀ ਰਹਿੰਦਾ ਫਲਾਵਰ ਜੀ। ਉਹ ਬਿਲਕੁਲ ਇਹ ਨਹੀਂ ਹੈ ਕਿ ਅਸੀਂ 3 ਦਿਨ ਪਹਿਲਾਂ ਤਿਆਰੀ ਕਰਦੇ ਹਾਂ, 4 ਦਿਨ ਪਹਿਲਾਂ। ਇਹ ਸਾਡੀ ਕੱਲ੍ਹ ਹੀ 1-2 ਦਿਨ ਪਹਿਲਾਂ ਹੀ ਤਿਆਰੀ ਸ਼ੁਰੂ ਕਰਦੇ ਹਾਂ ਕਿ ਬਿਲਕੁਲ ਤਾਜ਼ੇ ਫੁੱਲ ਲਿਆਈਏ ਕਿ ਮਹਾਰਾਜ ਦੇ ਸਜਣਾਂਗੇ।
ਫਿਰ ਇਹਨਾਂ ਨੂੰ ਸਜਾਵਟ ਵਾਸਤੇ ਵੀ ਸਪੈਸ਼ਲ ਕਾਰੀਗਰ ਬੁਲਾਏ ਜਾਂਦੇ?
ਸਪੈਸ਼ਲ ਕਾਰੀਗਰ ਆਉਂਦੇ ਜੀ, ਸਪੈਸ਼ਲ ਕਾਰੀਗਰ ਹੈ ਸਾਡੇ ਕੋਲ, ਬੰਗਾਲੀ ਕਾਰੀਗਰ ਆਉਂਦੇ ਸਾਰੇ, ਉਹੀ ਸਾਡੇ ਕੋਲ ਕਾਰੀਗਰ ਹੈ ਸਾਰੇ। ਆਹ ਤੁਸੀਂ ਦੇਖ ਹੀ ਰਹੇ ਹੋ, ਸਾਰੇ ਮੁੰਡੇ ਬਾਹਰੋਂ ਆਏ ਪਏ, ਸਾਰੇ ਮੁੰਡੇ ਜਿਹੜੇ ਕੰਮ ਕਰ ਰਹੇ ਆ, ਸਾਰੇ ਬੰਗਾਲੀ ਕਾਰੀਗਰ।
ਠੀਕ ਹੈ ਜੀ, ਠੀਕ ਜੀ। ਇਹ ਦੇਖ ਸਕਦੇ ਹੋ ਕਿ ਇੰਪੋਰਟੈਂਟ ਫੁੱਲਾਂ ਦੇ ਨਾਲ ਜਿਹੜੀ ਇਸ ਨੂੰ ਸਜਾਇਆ ਜਾ ਰਿਹਾ, ਇਸ ਨੂੰ ਪਾਲਕੀ ਸਾਹਿਬ ਬੋਲਿਆ ਜਾਂਦਾ। ਤੇ ਇਹ ਜਿਹੜੀ ਵੈਨ ਆ, ਤੇ ਖਾਸ ਤੌਰ ਦੇ ਉੱਤੇ ਇਹ ਵੀ ਧਿਆਨ ਰੱਖਿਆ ਜਾਂਦਾ ਕਿ ਇਹ ਫੁੱਲ ਆ ਜਿਹੜੇ ਮੁਰਝਾ ਨਾ ਜਾਣ, ਇਸੇ ਕਰਕੇ ਜਿਹੜੇ ਬੰਗਾਲੀ ਕਾਰੀਗਰ ਬੁਲਾ ਕੇ ਉਹਨਾਂ ਤੋਂ ਸਾਰੀ ਸਜਾਵਟ ਕਰਾਈ ਜਾਂਦੀ ਹੈ। ਤਾਂ ਇੱਧਰ ਦੇਖ ਸਕਦੇ ਹੋ ਕਿ ਇਹ ਵੀਰ ਤਿਆਰ ਕਰ ਰਹੇ ਨੇ ਤਾਂ ਜੋ ਇਹ ਮੁਰਝਾ ਨਾ ਜਾਣ। ਜਿਹੜੀ ਇਹ ਫੱਟੀ ਦਿਖ ਰਹੀ ਹੋਏਗੀ ਤੁਹਾਨੂੰ, ਤਾਰ ਇਹਦੇ ਤੇ ਲਪੇਟੀ ਹੋਈ ਆ, ਇਹ ਮੈਂ ਹੱਥ ਲਾ ਕੇ ਟੱਚ ਮਹਿਸੂਸ ਕਰ ਰਿਹਾ ਹੈਗਾ। ਤੁਹਾਨੂੰ ਦੱਸ ਦਿਆਂ ਕਿ ਇਹ ਜਿਵੇਂ ਕਹਿ ਦਈਏ ਆਪਾਂ ਗਿੱਲੀ ਹੁੰਦੀ ਹੈ ਚੀਜ਼, ਗਿੱਲੀ ਲੱਕੜ ਹੁੰਦੀ ਆ, ਉਸ ਤਰੀਕੇ ਦੇ ਨਾਲ ਆ, ਤਾਂ ਜੋ ਇਹਦੇ ਨਾਲ ਜਿਹੜੇ ਇਹਨੂੰ ਪਾਣੀ ਮਿਲਦਾ ਰਹੇ ਤੇ ਇਹ ਫੁੱਲ ਆ ਜਿਹੜੇ ਮੁਰਝਾਉਣ ਨਾ। ਉਸ ਦੇ ਨਾਲ ਹੀ ਤਮਾਮ ਜਿਹੜੇ ਇਹ ਫੁੱਲ ਇਹਦੇ ਤੇ ਲਗਾਏ ਜਾਂਦੇ ਨੇ, ਸਜਾਵਟ ਕੀਤੀ ਜਾਂਦੀ ਆ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਜਾਵਟ ਦੀ ਗੱਲ ਆ ਜਾਵੇ, ਜਦੋਂ ਗੁਰੂਆਂ ਦੀ ਸਜਾਵਟ ਦੀ ਗੱਲ ਆ ਜਾਵੇ, ਤਾਂ ਫਿਰ ਉੱਥੇ ਮੁੱਲ ਮਾਇਨੇ ਨਹੀਂ ਰੱਖਦੇਗੇ। ਉੱਥੇ ਇਹ ਨਹੀਂ ਮਾਇਨੇ ਰੱਖਦਾ ਗਾ ਕਿ ਸਸਤਾ ਕੀ ਮਹਿੰਗਾ, ਇਹ ਸ਼ਰਧਾ ਤੇ ਜਦੋਂ ਸੇਵਾ ਦੀ ਗੱਲ ਆ ਜਾਂਦੀ ਆ ਤਾਂ ਫਿਰ ਸਿੱਖ ਦੁਨੀਆ ਦਾ ਕੋਹੀਨੂਰ ਦਾ ਚਾਹੇ ਉਹ ਹੀਰਾ ਹੋਵੇ, ਉਹ ਵੀ ਖਰੀਦ ਸਕਦੇ ਨੇ, ਉਹ ਵੀ ਲੈ ਸਕਦੇ ਨੇ। ਕੈਮਰਾਮੈਨ ਗੁਰਜੰਟ ਸਿੰਘ ਦੇ ਨਾਲ ਮੈਂ Rajdeep Singh Bhullar.